ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਗੈਸਟ ਫੈਕਲਟੀ ਅਧਿਆਪਕਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕੀਤਾ ਗਿਆ। ਦਰਸਲ ਰਜਿੰਦਰਾ ਕਾਲਸ ਦੇ ਗੈਸਟ ਫੈਕਲਟੀ ਅਧਿਆਪਕ ਜਿਨ੍ਹਾਂ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਤੇ ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਦੇ ਨਾਲ ਧਰਨਿਆਂ ਦੇ ਵਿੱਚ ਬੈਠ ਕੇ ਤੇ ਕਈ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਪਰ ਹੁਣ ਉਹਨਾਂ ਵਾਦੀਆਂ ਨੂੰ ਛਿੱਕੇ ਟੰਗਿਆ ਜਾ ਰਿਹਾ ਇਹਨਾਂ ਦਾ ਕਹਿਣਾ ਕਿ ਰਾਤ ਤੋਂ ਰਾਤ ਜਿਹੜੇ ਗੈਸਟ ਫੈਕਲਟੀ ਅਧਿਆਪਕਾਂ ਦੀਆਂ ਪੋਸਟਾਂ ਨੂੰ ਖਾਲੀ ਆ ਕੇ ਉਹਨਾਂ ਤੇ ਭਰਤੀਆਂ ਕੀਤੀਆਂ ਗਈਆਂ ਨੇ ਹਾਲਾਂਕਿ ਭਰਤੀਆਂ ਤੋਂ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਪਰ ਇਹਨਾਂ ਦਾ ਕਹਿਣਾ ਹੈ ਕਿ ਆਖਰ ਜਿਹੜੇ ਅਧਿਆਪਕ ਕਿੰਨੇ ਸਾਲਾਂ ਤੋਂ ਗੈਸਟ ਫੈਕਲਟੀ ਤੇ ਕੰਮ ਕਰ ਰਹੇ ਨੇ ਪਹਿਲਾਂ ਉਹਨਾਂ ਨੂੰ ਪੱਕਿਆ ਕੀਤਾ ਜਾਣਾ ਚਾਹੀਦਾ ਉਹਨਾਂ ਦੀਆਂ ਨੌਕਰੀਆਂ ਸੁਰੱਖਿਅਤ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਜਿਸ ਨੂੰ ਲੈ ਕੇ ਇਹਨਾਂ ਰੋਸ ਮਾਰਚ ਕੀਤਾ ਤੇ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ 2-3 ਦਿਨਾਂ ਦੇ ਵਿੱਚ ਸਮੱਸਿਆ ਦਾ ਹੱਲ ਨਹੀਂ ਨਿਕਲਿਆ ਤਾਂ ਆਉਣ ਵਾਲੀਆਂ ਵਿਧਾਨ ਸ ਇਹ ਚੋਣਾਂ ਦੇ ਵਿੱਚ ਹਰਿਆਣਾ ਦੇ ਵਿੱਚ ਜਾ ਕੇ ਵੀ ਆਮ ਆਦਮੀ ਪਾਰਟੀ ਦੇ ਛੂਠੇ ਪ੍ਰਚਾਰ ਤੇ ਛੂਠੇ ਦਾਅਵਿਆਂ ਦੀ ਪੋਲ ਖੋਲੀ ਜਾਵੇਗੀ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਚੋਣ ਜ਼ਾਬਤਾ ਲੱਗਿਆ ਹੋਇਆ ਆਖ ਕੇ ਇਹਨਾਂ ਦੇ ਨਾਲ ਤਾਂ ਧੱਕੇਸ਼ਾਹੀ ਹੋ ਰਹੀ ਹੈ ਪਰ ਰਾਤ ਤੋਂ ਰਾਤ ਪੜਤਰੀਆਂ ਕੀਤੀਆਂ ਗਿਆ ਨੇ ਜੋ ਕਿ ਸ਼ਰਯਮ ਤੱਕਾ ਕੀਤਾ ਜਾ ਰਿਹਾ ਜਿਸ ਖਿਲਾਫ ਇਹਨਾਂ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ। ਕੀ ਨਾਮ ਹੈ ਤੇ ਕਿਹੜਾ ਹਾਂਜੀ ਮੈਂ ਡਾਕਟਰ ਰਾਜਵਿੰਦਰ ਕੁਆਰ ਹਾਂ ਗਵਰਨਮੈਂਟ ਰਜਿੰਦਰਾ ਕਾਲਜ ਵਿੱਚ ਅਸਿਸਟੈਂਟ ਪ੍ਰੋਫੈਸਰ ਗੈਸਟ ਫੈਕਲਟੀ ਇਤਿਹਾਸ ਵਿਭਾਗ। ਸਰ ਸਾਡੀਆਂ ਪੋਸਟਾਂ ਦੇ ਉੱਪਰ 1158 ਨੂੰ ਰਾਤੋ-ਰਾਤ ਜੁਆਇਨ ਕਰਾ ਦਿੱਤਾ ਗਿਆ ਹੈ ਤੇ ਅਸੀਂ ਕੱਲ ਤੋਂ ਹੀ ਧਰਨਾ ਲਗਾ ਰਹੇ ਹਾਂ ਸਰਕਾਰ ਖਿਲਾਫ ਕਿ ਸਰਕਾਰ ਨੇ ਸਾਡੇ ਲਈ ਕੋਈ ਖਾਸ ਫੈਸਲਾ ਨਹੀਂ ਲਿੱਤਾ ਹੈ ਤੇ ਸਾਡੀਆਂ ਪੋਸਟਾਂ ਤੇ ਜੁਆਇਨ ਕਰਾ ਕੇ ਸਾਡੀ ਜੌਬ ਨੂੰ ਖਤਰੇ 'ਚ ਪਾਤਾ ਤੇ ਇਸ ਲਈ ਅਸੀਂ ਕੱਲ ਦੇ ਧਰਨੇ ਨੂੰ ਕੰਟੀਨਿਊ ਕਰਦੇ ਹੋਏ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਤਾਂ ਕਿ ਸਰਕਾਰ ਤੱਕ ਸਾਡੀ ਗੱਲ ਪਹੁੰਚ ਸਕੇ ਹਾਂ ਜੀ ਸਰ ਇਹ ਸੀ ਮਾਰਕੀਟ ਤੋਂ ਸ਼ੁਰੂ ਕਰਕੇ ਆਰੀਆ ਚੌਂਗ ਤੱਕ ਕੀਤਾ ਜਾਏਗਾ ਸਰਕਾਰ Yang terakhir, dan lagi, akan kita. ਸਰ ਦੇਖੋ ਕਿਸੇ ਨੂੰ ਰੋਜ਼ਗਾਰ ਦੇਣਾ ਗਲਤ ਕੰਮ ਨਹੀਂ ਹੈ ਪਰ ਜੇਕਰ ਉਸ ਰੋਜ਼ਗਾਰ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ ਨਾ ਰੋਜ਼ਗਾਰ ਗਲਤ ਨਹੀਂ ਹੁੰਦਾ ਕਿਸੇ ਦਾ ਘਰ ਚੱਲਦਾ ਹੈ ਪਰ ਇੱਕ ਦੇ ਘਰ ਨੂੰ ਖਤਮ ਕਰਕੇ ਤੇ ਦੂਸਰੇ ਦੇ ਘਰ ਨੂੰ ਬਣਾਉਣਾ ਬਹੁਤ ਗਲਤ ਹੁੰਦਾ ਹੈ ਤੇ ਰਾਤੋਂ ਰਾਤ ਜੁਆਇਨਿੰਗ ਕਰਾਉਣੀਆਂ ਵਰਕਿੰਗ ਆਰ ਸੋ ਬਿਨਾ ਹਨੇਰਿਆਂ ਦੇ ਵਿੱਚ ਇਹ ਕੰਮ ਕਰਨੇ ਉਹ ਤਾਂ ਸਰਾਸਰ ਗਲਤ ਹੋ ਜਾਂਦੇ ਆ ਜੋ ਕਿ ਸਰਕਾਰ ਬਾਖੂਬੀ ਤਰੀਕੇ ਨਾਲ ਕਰ ਰਹੀ ਹੈ ਔਰ ਇਹ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ ਵੀ ਰੋਜ਼ਗਾਰ ਦੀ ਜ਼ਰੂਰਤ ਸੀ ਉਹਨਾਂ ਦੇ ਰੋਜ਼ਗਾਰ ਨੂੰ ਰੱਖਦੇ ਹੋਏ ਪਰ ਪਹਿਲ ਸਾਡੀ ਹੋਣੀ ਚਾਹੀਦੀ ਸੀ ਕਿਉਂਕਿ ਸਾਡੇ ਬਹੁਤ ਸਾਰੇ ਸਾਥੀ 20-25 ਸਾਲਾਂ ਤੋਂ ਕੰਮ ਕਰ ਰਹੇ ਉਹਨਾਂ ਦੇਤੇ ਆ ਗਿਆ ਕਿ ਆ ਗਿਆ ਕਿਹੜੇ ਬੰਦੇ ਪੋਸਟਾਂ ਸੀ ਉਹਨਾਂ ਤੋਂ ਉਹਨਾਂ ਨੂੰ ਪਕੀ ਦਿੱਤਾ ਗਿਆ ਨਹੀਂ ਸਰ ਕਿਸੇ ਖਾਲੀ ਪੋਸਟਾਂ ਤੇ ਨਹੀਂ ਭਰਤੀ ਕੀਤਾ ਗਿਆ ਉਹ ਇਹ ਕਿਹਾ ਗਿਆ ਕਿ ਜਿੰਨਾ ਪੋਸਟਾਂ ਉੱਪਰ ਗੈਸਟ ਫੈਕਲਟੀ ਕੰਮ ਕਰ ਰਹੇ ਸੀ ਉਹਨਾਂ ਪੋਸਟਾਂ ਨੂੰ ਖਾਲੀ ਮੰਨ ਕੇ ਫੇਰ ਭਰਤੀ ਕੀਤੀ ਜਾਵੇ ਇਹਨਾਂ ਲੋਕਾਂ ਨੂੰ 20-25 ਸਾਲਾਂ ਤੋਂ ਉਹ ਪੋਸਟਾਂ ਦੇ ਉੱਪਰ ਕੰਮ ਕਰ ਰਿਹਾ ਗੈਸਟ ਫੈਕਲਟੀ ਅਧਿਆਪਕ ਹੀ ਨਹੀਂ ਦਿਖਿਆ ਇੱਕ ਪਰਸਨੈਲਿਟੀ ਇਹਨਾਂ ਨੂੰ ਤਿੱਖੀ ਨਹੀਂ ਉਹ ਖਾਲੀ ਕੁਰਸੀ ਦਿਖ ਰਹੀ ਸੀ ਜੇਕਰ ਇਹ ਖਾਲੀ ਮੰਨ ਰਿਹਾ ਤਾਂ 20-25 ਸਾਲਾਂ ਤੋਂ ਉਹਨਾਂ ਪੋਸਟਾਂ ਨੂੰ ਕੌਣ ਚਲਾ ਰਿਹਾ ਸੀ ਉਹਨਾਂ ਕਾਲਜਾਂ ਕੌਣ ਚਲਾ ਰਿਹਾ ਸੀ 3500 ਤੋਂ ਸ਼ੁਰੂ ਕਰਕੇ ਇਹਨਾਂ ਲੋਕਾਂ ਦਾ ਬੜੇ ਵੱਡੇ ਲੈਵਲ ਤੇ ਸ਼ੋਸ਼ਣ ਕੀਤਾ ਗਿਆ ਸਰਕਾਰ ਦੁਆਰਾ ਤੇ ਅੱਜ ਸ਼ੋਸ਼ਣ ਦੀ ਅਤ ਕਰ ਦਿੱਤੀ ਗਈ ਜਦੋਂ ਇਹ ਕਹਿ ਦਿੱਤਾ ਗਿਆ ਕਿ ਉਹ ਪੋਸਟਾਂ ਖਾਲੀ ਨੇ ਤੇ ਜੁਆਇਨ ਕਰਾ ਲਿਆ ਜਾਵੇ ਸਰਸੱਤਾਵੇ ਚੌਨ ਤੋਂ ਪਹਿਲਾਂ ਤੇ ਇਹਨਾਂ ਨੂੰ 1158 ਭਰਤੀ ਵੀ ਗਲਤ ਲੱਗਦੀ ਸੀ ਕਿ 사ਸੀ ਉਦੋਂ ਧਰਨੇ ਤੇ ਬੈਠੇ ਸੀ ਤਾਂ ਹਰਜੋਤ ਬੈਂਸ ਜਾਂ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਅੱਜ ਮੈਂਬਰ ਆ ਉਹ ਸਾਡੇ ਕੋਲ ਦਰਿਆ ਤੇ ਬੈਠ ਕੇ ਸਰਕਾਰ ਕਾਂਗਰਸ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕਰਦੇ ਸੀ ਤੇ ਸਰਾਸਰ ਗਲਤ ਭਰਤੀ ਦੱਸਦੇ ਸੀ ਪਰ ਇਹ ਕਹਿੰਦੇ ਸੀ ਕਿ ਇਸ ਭਰਤੀ ਨੂੰ ਅਸੀਂ ਹਰ ਤਰ੍ਹਾਂ ਤਰੀਕੇ ਨਾਲ ਜਿਹੜਾ ਉਹ ਖਤਮ ਕਰਾਵਾਂਗੇ ਪਰ 2 ਸਾਲਾਂ 2.5 ਸਾਲਾਂ ਦੇ ਵਿੱਚ ਕੀ ਹੋ ਗਿਆ ਕਿ ਇਹਨਾਂ ਨੂੰ ਇਹ ਭਰਤੀ ਸਹੀ ਲੱਗਣ ਲੱਗੀ ਤੇ ਨਾਲ ਹੀ ਇਸ ਭਰਤੀ ਨੂੰ ਹਰੀ ਝੰਡੀ ਮਿਲਣ ਤੋਂ ਬਾਅਦ ਇਹਨਾਂ ਨੇ ਰਾਤੋਂ ਰਾਤ ਲਈ ਨਗਾ ਕਰਾਤੀਆਂ ਜੋ ਕਾਂਗਰਸ ਸਰਕਾਰ ਨੇ ਗਲਤੀ ਕੀਤੀ ਹੈ ਸੇਮ ਗਲਤੀ ਦੁਹਰਾ ਰਹੇ ਆ ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨੂੰ ਨਾ ਜੁਆਇਨ ਕਰਾਓ ਕਰਾਓ ਪਰ ਪਹਿਲਾਂ ਸਾਡਾ ਕੋਈ ਡਿਸੀਜਨ ਹੋਣਾ ਚਾਹੀਦਾ ਸੀ ਸਾਨੂੰ ਸਰਕਾਰ ਸਾਡੀ ਜੋਬ ਦੇ ਵਿੱਚ ਤਰੱਕੀ ਦਿੰਦੀ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜਿਹੜੇ ਕੱਚੇ ਕੰਮ ਆ ਉਹਨਾਂ ਨੂੰ ਪੱਕਾ ਕੀਤਾ ਜਾਵਗਾ ਤਾਂ ਸਾਰੇ ਸਿਰਫ ਹੁਣ ਤੱਕ ਚੋਣਾਂ ਦੇ ਐਲਾਨੇ ਹੋਣ ਐਲਾਨ ਹੀ ਸਾਨੂੰ ਲੱਗ ਰਹੇ ਆ ਕਿ ਸਿਰਫ ਐਲਾਨ ਸੀ ਲੋਕਾਂ ਦੀਆਂ ਵੋਟਾਂ ਲੈਣ ਦਾ ਇੱਕ ਜਰੀਆ ਸੀ ਹੁਣ ਸਾਨੂੰ ਇਹ ਫੀਲ ਹੋ ਰਿਹਾ ਕਿ ਰਾਜਨੀਤਿਕ ਲੋਕ ਆ ਜਿਹੜੇ ਬਖੂਬੀ ਰਾਜਨੀਤੀ ਕਰਦੇ ਆ ਉਸ ਸਮੇ ਇਹ ਸਾਨੂੰ ਰਾਜਨੀਤੀ ਵਿੱਚ ਲੈ ਕੇ ਇਹਨਾਂ ਨੇ ਵੋਟਾਂ ਲੈ ਲਈਆਂ ਤੇ ਅੱਜ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ 1158 ਦੀ ਭਰਤੀ ਨੂੰ sire ਚੜਾ ਕੇ ਹਰਿਆਣਾ ਦੀਆਂ ਚੋਣਾਂ ਉੱਪਰ ਅਸਰ ਪਾਇਆ ਜਾ ਸਕਦਾ ਤਾਂ ਇਹ ਸ਼ਰਿਆਂ ਮੇਥੇ ਵੀ ਰਾਜਨੀਤੀ ਕਰਦੇ ਨਜ਼ਰ ਆ ਰਹੇ ਆ ਆਮ ਜਮਾਇਤ ਚੜਾ ਰਹੇ ਹਾਂ ਉਹਦੇ ਚਿਰ ਕਿਤੇ ਜਾਉਣਾ ਸਰ ਸਾਡੀ ਕੋਸ਼ਿਸ਼ ਇਹੀ ਹੈ ਕਿ ਜੇਕਰ ਸਰਕਾਰ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਸਾਡਾ ਕੋਈ ਫੈਸਲਾ ਨਹੀਂ ਕਰਦੀ ਹੈ ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਨਹੀਂ ਕਰਦੀ ਹੈ ਤੇ ਨਾ ਹੀ ਜੇਕਰ ਸਾਨੂੰ ਪ੍ਰੋਮੋਸ਼ਨ ਵੀ ਨਹੀਂ ਦਿੰਦੀ ਹੈ ਤਾਂ ਅਸੀਂ ਡੈਫੀਨੇਟਲੀ ਹਰਿਆਣੇ ਦੀ ਇਹ ਵਿੱਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਤੱਕ ਗੱਲ ਪਹੁੰਚਾ ਸਕੀਏ ਕਿ ਆਪ ਸਰਕਾਰ ਨਿਕੰਮੀ ਸਰਕਾਰ ਹੈ ਝੂਠੀ ਸਰਕਾਰ ਹੈ ਵਾਅਦੇ ਕਰਕੇ ਮੁੱਕਰਦੀ ਹੈ ਪੰਜਾਬ ਵਿੱਚ ਵੀ ਤਾਂ ਚਾਰ ਧਰਮਾਂ ਤੇ ਜਮਨੀ ਚੌਣ ਹੋਣੀ ਚਾਹੀਦੀ ਸਰ ਉਹਨਾਂ ਚੋਣਾ ਨੂੰ ਤਾਂ ਲੱਗਦਾ ਹੈ ਚੋਣਾ ਮੰਨਦੇ ਹੀ ਨਹੀਂ ਹੈ ਕਿਉਂਕਿ ਅਸੀਂ ਵੀ ਇਹੀ ਸਵਾਲ ਖੜਾ ਕੀਤਾ ਸੀ ਕਿ ਜੇਕਰ ਚੋਣ ਜਾਬਤਾ ਲੱਗਿਆ ਹੋਇਆ ਤਾਂ ਅਜਿਹੀ ਕਿਹੜੀ ਗੱਲ ਹੀ ਹੈ ਕਿ ਤੁਸੀਂ ਰਾਤੋ-ਰਾਤ ਇਹਨਾਂ ਨੂੰ ਜੁਆਇਨਿੰਗਸ ਦੇ ਰਹੇ ਹੋ 15 ਦਿਨ ਦੀ ਗੱਲ ਹੈ 15 ਦਿਨ ਰੋਕ ਕੇ ਜੁਆਇਨਿੰਗਸ ਕਰਾ ਲੈਂਦੇ ਇਹਨਾਂ ਦੀ ਪਰ ਉਹ ਇਸ ਚੀਜ਼ ਨੂੰ ਵੀ ਜਿਹੜਾ ਉਹ ਆਪਣੇ ਅਕੋਰਡਿੰਗ ਵਰਤ ਰਹੇ ਆ ਜੇਕਰ ਕਿਸੇ ਨੇ ਹਥਿਆਰਾਂ ਦਾ ਲਾਇਸੈਂਸ ਲੈਣਾ ਜਾਂ ਹਥਿਆਰਾਂ ਦੀ ਕੋਈ ਗੱਲ ਹੈ ਤਾਂ ਉਦੋਂ ਚੋਣ ਜਾਬਤਾ ਲੱਗਿਆ ਹੋਇਆ ਪਰ ਜਦੋਂ ਜੁਆਇਨਿੰਗਸ ਕਰਾਉਣੀਆਂ ਉਦੋਂ ਚੋਣ ਜਾਬਤੇ ਦਾ ਕੋਈ ਅਸਰ ਨਹੀਂ ਹੈ ਅਰ ਜੇਕਰ ਅਸੀਂ ਇਹ ਵੀ ਦੇਖਿਆ ਕਿ ਪਿੰਡਾਂ ਵਿੱਚੋਂ ਵੀ ਜੁਆਇਨਿੰਗਸ ਕਰਨ ਆਏ ਆ ਤਾਂ ਜੇਕਰ ਕੱਲਾ ਪਿੰਡਾਂ ਵਾਸਤੇ ਚੋਣ ਜਾਂਦਾ ਹੈ ਤਾਂ ਲੋਕ ਤਾਂ ਪਿੰਡਾਂ ਚੋਂ ਹੀ ਜੁਆਇਨ ਕਰਨ ਆ ਰਹੇ ਆ ਤਾਂ ਇਸ ਸਰਕਾਰ ਨੇ ਰੂਲ ਐਂਡ ਰੈਗੂਲੇਸ਼ਨ ਨੂੰ ਛਿੱਕੇ ਟੰਗਤਾ ਉਹਦੀ ਇੰਟਰਪ੍ਰੀਟੇਸ਼ਨਸ ਆ ਜਿਹੜੀਆਂ ਉਹ ਆਪਣੇ ਹਿਸਾਬ ਨਾਲ ਕਰ ਰਹੀ ਹੈ ਸਰਵਿੰਦਰ ਕੁਾਰਾਏ ਸਰ ਅੱਜਾ ਪ੍ਰੋਗਰਾਮ ਸਾਡਾ ਸਾਡੀਆਂ ਗੈਸਟ ਵਿਕਿਰਤੀਆਂ ਪੋਸਟਾਂ ਜਿਹੜੀਆਂ ਇਹਨਾਂ ਨੂੰ ਖਾਲੀ ਸ਼ੋਅ ਕਰ ਰਹੇ ਇਸ ਕਰਕੇ ਅਸੀਂ ਰੋਜ਼ ਕਰ ਰਹੇ ਆ ਅਸੀਂ 26 ਸਾਲ ਪਹਿਲਾਂ ਲੱਗ ਸਕਦੇ ਸੀ ਕਾਲਜਾਂ ਚ ਅਸੀਂ ਲੱਗੇ ਵੀ ਆ ਤੇ ਉਦੋਂ ਇਹ ਸੀਗਾ ਵੀ ਪੀਪੀਐਸਸੀ ਦੀਆਂ ਪੋਸਟਾਂ ਆਉਣਗੀਆਂ ਅਸੀਂ ਕਾਲਜਾਂ 'ਚ ਹੀ ਪੜਾਵਾਂਗੇ ਸਾਨੂੰ ਇਹ ਹੀ ਪੂਰਾ ਸ਼ੌਂਕ ਸੀਗਾ ਪੜਾਉਣ ਦਾ ਟੀਚਿੰਗ ਦਾ ਤਾਂ ਅਸੀਂ ਕਾਲਜਾਂ 'ਚ ਹੀ ਰਹਿਣਾ ਪਸੰਦ ਕਰਦੇ ਸੀ ਕਾਲਜਾਂ 'ਚ ਹੀ ਰਹਿਣਾ ਸਾਨੂੰ ਠੀਕ ਲੱਗਦਾ ਸੀਗਾ ਪਰ ਸਰਕਾਰ ਨੇ ਰਵੀ ਸਿੱਧੂ ਦਾ ਬਾਹਾਨਾ ਲਾ ਕੇ ਪੋਸਟਾਂ ਜਿਹੜੀਆਂ ਇਹਨਾਂ 26 ਸਾਲ ਲੇਟ ਕਰਤੀਆਂ ਤੇ ਹੁਣ ਜਦੋਂ ਆਪਾਂ ਕੈਂਡੀਡੇਟ ਕੋਈ ਵੀ ਹੈਗਾ 1 ਸਾਲ ਵੀ ਲੇਟ ਹੋ ਜਾਂਦਾ ਆਪਣੀ ਨੌਕਰੀ ਤੋਂ ਤਾਂ ਅਗਲੇ ਸਾਲ ਉਹਦੇ ਨਾਲ ਬਹੁਤ ਜ਼ਿਆਦਾ ਡਬਲ ਕੈਂਡੀਡੇਟ ਆ ਜਿਹੜੇ ਉਹ ਜੁੜ ਜਾਂਦੇ ਉਹਨੂੰ ਕੰਪੀਟ ਕਰਨਾ ਔਖਾ ਹੋ ਜਾਂਦਾ ਤੇ ਸਾਡੇ ਨਾਲ ਤਾਂ 26 ਸਾਲ ਹੋ ਗਏ ਪਰ 26 ਸਾਲਾਂ ਸੀਗੇ ਜਿਹੜੇ ਉਹ ਜੁੜ ਗਏ ਕੁਝ ਹਰਿਆਣੇ ਚ ਪਹਿਲਾਂ ਤਾਂ ਅਦਰ ਸਟੇਟ ਦੀਆਂ ਪੋਸਟਾਂ ਆਉਂਦੀਆਂ ਸੀ ਹੁਣ ਹਰਿਆਣੇ ਵਾਲੇ ਵੀ ਸਾਰੇ ਇਧਰ ਨੂੰ ਹਰਿਆਣਾ ਪੰਜਾਬ ਹਰਿਆਣਾ ਰਾਜਸਥਾਨ ਜਿਹੜੇ ਵੀ ਅਦਰ ਸਟੇਟਸ ਸੀਗੇ ਉਹਨਾਂ ਨੂੰ ਵੀ ਇਧਰ ਆ ਗਏ ਉਹਨਾਂ ਵਾਸਤੇ ਵੀ ਕੋਈ ਰਿਜ਼ਰਵੇਸ਼ਨ ਨਹੀਂ ਸੀਗੀ ਉਹਨਾਂ ਨੂੰ ਵੀ ਸਿੱਧੇ ਆ ਸਕਦੇ ਸੀਗੇ ਸਾਨੂੰ ਕੋਈ ਨਾ ਕੋਈ ਪਾਲਿਸੀ ਬਣਾ ਕੇ ਸਰਕਾਰ ਹੈ ਜਿਹੜੀ ਸਾਡੀਆਂ ਪੋਸਟਾਂ ਸਾਡੇ ਨਾਲ ਹੀ ਪੜਨ ਜਿਹੜਾ ਹੌਂ ਵਾਲੇ ਸਮੇਂ ਚ ਇਸ ਤਰ੍ਹਾਂ ਚੰਬਰ ਆ ਰਿਹਾ ਸਰ ਤੁਸੀਂ ਦੇਖੋ ਵੀ 1998 ਦਾ ਜੁਜੀਸੀ ਪਾਸ ਹੈਗਾ ਤੇ ਭਵੇਖ ਦਾ ਉਸ ਦਿਨ ਦਾ ਪਹਿਲਾਂ ਤਾਂ ਲੱਗਦਾ ਹੁੰਦਾ ਸੀਗਾ ਕੋਈ ਗੱਲ ਨਹੀਂ ਨਵੀਂ ਗਵਰਨਮੈਂਟ ਆਜੂਗੀ ਉਹ ਕੱਢ ਦੂਗੀ ਪੋਸਟਾਂ ਕੱਢੂਗੀ ਜਾਂ ਅਸੀਂ ਕਦੇ ਨਾ ਕਦੇ ਸੈੱਟ ਹੋ ਜਾਾਂਗੇ ਪਰ ਹੁਣ ਤਾਂ ਪਤਾ ਹੀ ਨਹੀਂ ਫਿਊਚਰ ਦਾ ਕੋਈ ਨਹੀਂ ਸਿਕਿਉਰਟੀ ਸਰ ਯਾਰ ਨਾ ਕੋਈ ਇੰਟਰਨੈਟ ਪੜਾਇਆ ਉਹ ਸਾਡੇ ਜੂਨੀਅਨ ਵਾਲੇ ਜਿੰਨੇ ਵੀ ਕਰਦੇ ਸੀ 26 ਸਾਲ ਹੋ ਗਏ ਕੁਝ ਲੱਭ ਕੋਈ ਜਿੰਨੇ ਦਾ ਤਾਂ ਪੜੇ ਕਪੜਾ ਹਾਂਜੀ ਸਰ ਅਸੀਂ ਸ਼ੌਕ ਨਾਲ ਪੜਾਇਆ ਸਾਨੂੰ ਇਹ ਲੱਗਿਆ ਹੀ ਨਹੀਂ ਸਰ ਸਾਨੂੰ ਤਾਂ ਇਹ ਲੱਗਿਆ ਵੀ ਅਸੀਂ ਤਾਂ ਬੱਚਿਆਂ ਨੂੰ ਪੜਾਉਣਾ ਹੈ ਇਹਨਾਂ ਨੂੰ ਸਿੱਧੇ ਰਾਹ ਤੇ ਪਾਉਣਾ ਹੈ ਇਹਨਾਂ ਨੂੰ ਚੰਗੇ ਤਰੀਕੇ ਨਾਲ ਪੜਾਉਣਾ ਵੀ ਉਹਨਾਂ ਦਾ ਵੀ ਵਿਚਾਰੇ ਵਾਸਤੇ ਕੋਈ ਨਾ ਰਾਖੀ ਨਹੀਂ ਰਹੀ ਜਦੋਂ ਗਵਰਨਮੈਂਟ ਤਾਂ ਗਵਰਨਮੈਂਟ ਕਾਲਜ ਜਿਹੜੇ ਕਿਵੇਂ ਚੱਲਣਗੇ ਤਾਂ ਅਸੀਂ ਇਹਨਾਂ ਨੂੰ ਛੱਡ ਕੇ ਗਏ ਨਹੀਂ ਕਿ